ਸਾਡਾ ਨਹੀਂ ਦਿਲ ਕਰਦਾ ਹੁਣ ਇੰਡੀਆ ਜਾਣ ਨੂੰ। ਸਾਨੂੰ ਇੱਥੇ ਆ ਕੇ ਏਦਾਂ ਈ ਲੱਗਦਾ ਏ ਕਿ ਜਿਵੇਂ ਉਹ ਨਹੀਂ, ਇਹ ਸਾਡਾ ਮੁਲਕ ਏ।
ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਤਬੀਅਤ, ਸਿਹਤ, ਮਿਜ਼ਾਜ ਕਿਦਾਂ ਤੁਹਾਡੇ? ਸਭ ਵਧੀਆ ਜੇ? ਵੀਰੋ, ਸਾਡੇ ਚੜ੍ਹਦੇ ਪੰਜਾਬ ਦੇ ਵਿੱਚੋਂ ਇੱਕ ਜੋੜਾ ਆਇਆ ਹੈ ਸਾਡੇ Lehndy Punjab Pakistan ਦੇ ਵਿੱਚ। ਉਹ ਇੱਥੇ ਆ ਕੇ ਚਾਰ ਦਿਨ ਗੁਜ਼ਾਰ ਕੇ ਜਦੋਂ ਉਹਨਾਂ ਦੀ ਵਾਪਸੀ ਜਾਣ 'ਚ ਦੋ ਦਿਨ ਰਹਿ ਗਏ, ਕਿਸੇ ਨੇ ਸਵਾਲ ਕੀਤਾ ਉਹਨਾਂ ਨੂੰ ਕਿ ਤੁਸੀਂ ਵਾਪਸ ਜਾਣਾ ਚਾਹੁੰਦੇ ਹੋ? ਉਹਨਾਂ ਕਿਹਾ ਕਿ ਸਾਡਾ ਦਿਲ ਇੱਥੇ ਹੀ ਲੱਗ ਗਿਆ, ਅਸੀਂ ਵਾਪਸ ਨਹੀਂ ਜਾਣਾ ਚਾਹੁੰਦੇ। ਉਹ ਸਿਆਣੇ ਦੀ ਉਹ ਤੁਹਾਡੇ ਵੀ ਉਧਰ ਮਸ਼ਹੂਰ ਹੋਏਗਾ ਕਿ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ। ਸੋ ਪਹਿਲੇ ਤਾਂ ਆਪਾਂ ਵੀਡੀਓ ਦੇਖਣੀ ਹੈ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ। ਗੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਉਂਸਲਰ ਸਾਹਿਬ ਨੇ ਬੜਾ ਸਾਡੀ ਇੱਜ਼ਤ ਅਫਜ਼ਾਈ ਕੀਤੀ, ਸਾਨੂੰ ਬੜਾ ਅ, ਚੀਜ਼ਾਂ ਖਵਾਈਆਂ ਪਿਆਈਆਂ, ਬਰਫੀਆਂ ਬੁਰਫੀਆਂ, ਉੱਥੇ ਚਾਹਾਂ ਚੂਹਾਂ ਪਿਆਈਆਂ, ਪਰ ਸਾਨੂੰ ਨਾ ਇੱਥੋਂ ਦਾ ਹਲਵਾ ਬਹੁਤ ਸਵਾਦ ਲੱਗਿਆ। ਉਹ ਆ ਦੇਖੋ, ਮੇਰੇ ਪਾਇਆ ਹੋਇਆ ਦੇਖੋ।
ਆ ਦੇਖੋ, ਹਾਂ।
ਖੁੱਸੇ।
ਅਸੀਂ ਹੋਰ ਵੀ ਲੈ ਕੇ
ਅਸੀਂ ਹਾਂ, ਇੱਥੋਂ ਆ ਕੇ ਅਸੀਂ ਘੱਟੋ ਘੱਟ ਬਾਰਾਂ ਜੋੜੀਆਂ ਖੁੱਸਿਆਂ ਦੀਆਂ ਲਈਆਂ।
ਇੱਥੋਂ ਲੈਣੇ ਆ?
ਵਾਹਵਾ ਸਾਰੇ ਮੈਂ ਡਾਲਰ ਡੂਲਰ ਲੈ ਕੇ ਆਇਆ ਸੀ, ਇਹਨਾਂ ਨੇ ਸਾਰੇ ਸੂਟਾਂ ਤੇ ਲਵਾ ਦੇਣੇ ਅੱਜ ਮੇਰੇ।
ਦੋ ਦਿਨ ਰਹਿ ਗਏ ਆ ਵੀ ਸਾਨੂੰ ਔਖਾ ਲੱਗ ਰਿਹਾ ਹੈ ਵੀ ਸਾਨੂੰ ਜਾਣਾ ਪੈਣਾ ਹੈ ਥੋੜਾ।
ਸਾਨੂੰ ਤਾਂ ਨਾ ਐ ਲੱਗਦਾ ਵੀ ਤੁਸੀਂ ਵਿਗਾੜ ਦੇਣਾ ਲਾਹੌਰੀਆਂ ਨੇ ਸਾਨੂੰ।
ਅਸਲਾਮ ਅਲੈਕੁਮ ਜੀ, Daily Social Pakistan ਤੋਂ ਮੈਂ ਹਾਂ ਤੁਹਾਡਾ ਮੇਜ਼ਬਾਨ ਮੁਬੀਨ ਅਹਿਮਦ ਤੇ ਇਸ ਵਕਤ ਅਸੀਂ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਮੌਜੂਦ ਨੇ ਲੈ- ਚੜ੍ਹਦੇ ਪੰਜਾਬ ਤੋਂ ਆਏ ਭਰਾ ਤੇ ਸਾਡੀ ਇੱਕ ਭੈਣ। ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ।
ਵਾਲੇਕੁਮ ਸਲਾਮ, ਵਾਲੇਕੁਮ ਸਲਾਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੈਸਾ ਲੱਗਾ ਇੱਥੇ ਆ ਕੇ ਲਾਹੌਰ? ਕੈਸਾ ਲੱਗਾ ਪੰਜਾਬੀ ਪੰਜਾਬੀ ਕਾਨਫਰੰਸ ਵਿੱਚ ਆ ਕੇ ਕੈਸਾ ਲੱਗਾ?
ਬਹੁਤ ਬਹੁਤ ਵਧੀਆ ਲੱਗਿਆ ਜੀ। ਇੱਥੇ ਆ ਕੇ ਵੀ ਬਹੁਤ ਵਧੀਆ ਲੱਗਿਆ, ਬਹੁਤ ਕੁਝ ਸਿੱਖ ਰਹੇ ਹਾਂ।
ਅੱਛਾ।
ਹਾਂਜੀ।
ਅੱਛਾ, ਤੇ ਅੱਜ ਜਿਹੜੇ ਬੜੇ ਬੜੇ ਆਰਟਿਸਟਾਂ ਵੀ ਤੁਹਾਡੀ ਮੁਲਾਕਾਤ ਹੋਈ ਹੈ, ਸਾਈਂ ਜ਼ਹੂਰ ਜੀ ਨਾਲ ਵੀ ਮੁਲਾਕਾਤ ਹੋਈ ਹੈ।
ਹਾਂਜੀ।
ਲਾਈਵ ਤੁਹਾਨੂੰ ਉਹਨਾਂ ਨੇ ਪਰਫਾਰਮ ਕਰਕੇ ਵੀ ਸੁਣਾਇਆ ਸੀ, ਉਹਨਾਂ ਨੇ ਰਿਕੁਐਸਟ ਕੀਤੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਲਾਈਵ ਸੁਣ ਕੇ ਕੈਸਾ ਲੱਗਾ? ਉੱਥੇ ਸੁਣਦੇ ਸੀ ਤੁਸੀਂ ਟੀਵੀ ਤੇ?
ਹਾਂ, ਸੁਣਦੇ ਹਾਂ ਟੀਵੀ ਤੇ, ਪਰ ਲਾਈਵ ਸੁਣ ਕੇ ਤਾਂ ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ।
ਅੰਦਰ ਲਹਿ ਗਿਆ, ਪਾਰੇ ਵਾਂਗੂ ਅੰਦਰ ਲਹਿ ਗਿਆ।
ਵੀਜ਼ੇ ਵਾਸਤੇ ਕਿੰਜ ਅਪਲਾਈ ਕੀਤਾ? ਮੁਸ਼ਕਿਲ ਮੁਸ਼ਕਿਲ ਤਾਂ ਨਹੀਂ ਆਈ ਕੋਈ?
ਕੋਈ ਮੁਸ਼ਕਲ ਨਹੀਂ ਆਈ, ਬਲਕਿ ਉਹਨਾਂ ਨੇ, ਕਾਉਂਸਲਰ ਸਾਹਿਬ ਨੇ ਬੜਾ ਸਾਡੀ ਇੱਜ਼ਤ ਅਫਜ਼ਾਈ ਕੀਤੀ, ਸਾਨੂੰ ਬੜਾ ਅ, ਚੀਜ਼ਾਂ ਖਵਾਈਆਂ ਪਿਆਈਆਂ, ਬਰਫੀਆਂ ਬੁਰਫੀਆਂ, ਉੱਥੇ ਚਾਹਾਂ ਚੂਹਾਂ ਪਿਆਈਆਂ।
ਤੇ ਇੱਥੇ ਆ ਕੇ ਕਿੰਨੇ ਦਿਨ ਹੋ ਗਏ ਨੇ?
ਸਾਨੂੰ ਅ, ਹੋ ਗਏ ਜੀ ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ ਨੇ ਇੱਥੇ ਆਏ ਹੋਏ। ਤੇ ਇੱਥੇ ਆ ਕੇ ਸਭ ਤੋਂ ਜਿਹੜੀ ਕਮਾਲ ਚੀਜ਼ ਤੁਸੀਂ ਖਾਧੀ ਹੋਵੇ ਲਾਹੌਰ ਦੀ, ਉਹ ਕੀ ਸੀ?
ਵੈਸੇ ਤਾਂ ਸਾਰਾ ਕੁਝ ਹੀ ਲਾਹੌਰ ਦਾ ਵਧੀਆ ਜੀ। ਅ, ਸਾਡੇ ਉੱਥੇ ਕਹਾਵਤ ਚੱਲਦੀ ਹੈ ਵੀ ਜਿਸ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ।
ਅੱਛਾ।
ਹਾਂ, ਪਰ ਸਾਨੂੰ ਨਾ ਇੱਥੋਂ ਦਾ ਹਲਵਾ ਬਹੁਤ ਸਵਾਦ ਲੱਗਿਆ।
ਅੱਛਾ, ਹਲਵਾ ਅੱਛਾ ਲੱਗਾ।
ਹਾਂ, ਹਲਵਾ ਅੱਛਾ ਲੱਗਿਆ।
ਤੇ ਤੁਹਾਨੂੰ ਸਭ ਤੋਂ ਅੱਛੀ ਚੀਜ਼ ਕੀ ਲੱਗੀ ਹੈ?
ਮੈਨੂੰ ਵੀ ਹਲਵਾ ਬਹੁਤ ਪਸੰਦ ਹੈ। ਹਾਂਜੀ।
ਪਸੰਦ ਆਇਆ।
ਹਾਂਜੀ।
ਉਹ ਆ ਦੇਖੋ, ਮੇਰੇ ਪਾਇਆ ਹੋਇਆ ਦੇਖੋ।
ਆ ਦੇਖੋ, ਹਾਂ।
ਖੁੱਸੇ।
ਅਸੀਂ ਹੋਰ ਵੀ ਲੈ ਕੇ
ਅਸੀਂ ਹਾਂ, ਇੱਥੋਂ ਆ ਕੇ ਅਸੀਂ ਘੱਟੋ ਘੱਟ ਬਾਰਾਂ ਜੋੜੀਆਂ ਖੁੱਸਿਆਂ ਦੀਆਂ ਲਈਆਂ।
ਇੱਥੋਂ ਲੈਣੇ ਆ? ਅੱਛਾ।
ਹਾਂ, ਤੇ ਅ, ਫਿਰ ਕੱਲ ਸਾਡੇ ਇਹਨਾਂ ਨੇ ਮੇਰਾ ਜਿਹੜੇ ਵਾਹਵਾ ਸਾਰੇ ਮੈਂ ਡਾਲਰ ਡੂਲਰ ਲੈ ਕੇ ਆਇਆ ਸੀ, ਇਹਨਾਂ ਨੇ ਸਾਰੇ ਸੂਟਾਂ ਤੇ ਲਵਾ ਦੇਣੇ ਅੱਜ ਮੇਰੇ।
ਉਹ ਜ਼ਾਹਿਰੀ ਗੱਲ ਹੈ, ਤੁਹਾਡੀ ਸ਼ਰੀਕੇ ਹਯਾਤ ਹੈ, ਤੁਹਾਡਾ ਪਿਆਰ ਕਰਦੀ ਨੇ, ਉਹ ਤੁਹਾਡਾ ਤੁਹਾਡਾ ਖਿਆਲ ਰੱਖ।
ਹਾਂ, ਮੁਹੱਬਤ, ਮੈਂ ਆਪ ਹੀ ਕਹਿ ਰਿਹਾ ਇਹਨਾਂ ਨੂੰ ਵੀ ਲੈ ਲਓ ਹਨਾ।
ਅੱਛਾ, ਤੇ ਅਹ, ਤੁਸੀਂ ਇਹ ਦੱਸੋ ਕਿ ਤੁਹਾਡਾ ਪਹਿਲੀ ਦਫਾ ਆਉਣਾ ਹੋਇਆ ਇੱਥੇ?
ਹਾਂ,
ਹਾਂਜੀ, ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ ਆਏ ਹੋ ਤੇ ਲਾਹੌਰੀਆਂ ਦਾ ਜਿਹੋ ਜਿਹਾ ਪਿਆਰ ਵੇਖ ਕੇ ਅਹ, ਦਿਲ ਨੂੰ ਸਕੂਨ ਮਿਲਿਆ?
ਹਾਂਜੀ। ਬਹੁਤ ਬਹੁਤ ਸਕੂਨ ਮਿਲਿਆ, ਬਹੁਤ ਵਧੀਆ ਲੱਗ ਰਿਹਾ। ਸਾਡਾ ਤਾਂ ਸਾਨੂੰ ਤਾਂ ਇਹ ਲੱਗ ਰਿਹਾ ਵੀ ਦੋ ਦਿਨ ਰਹਿ ਗਏ ਆ, ਵੀ ਸਾਨੂੰ ਔਖਾ ਲੱਗ ਰਿਹਾ ਵੀ ਸਾਨੂੰ ਜਾਣਾ ਪੈਣਾ ਹੈ ਥੋੜਾ।
ਉਹ ਮੈਂ ਇੱਕ ਹੋਰ ਗੱਲ ਕਹਿਣਾ, ਸਾਨੂੰ ਤਾਂ ਨਾ ਐ ਲੱਗਦਾ ਵੀ ਤੁਸੀਂ ਵਿਗਾੜ ਦੇਣਾ ਲਾਹੌਰੀਆਂ ਨੇ ਸਾਨੂੰ। ਅਸੀਂ ਉੱਥੇ ਜਾ ਨਹੀਂ, ਖਾਣ ਖਾਣ ਪੀਣ ਨਾਲ ਨਹੀਂ ਇਕੱਲਾ, ਜਿਹੜਾ ਪਿਆਰ ਇੰਨਾ ਦਈ ਜਾਂਦੇ ਨਾ,
ਖਾਧਾ ਪੀਤਾ ਵਾਹਵਾ ਹੈ?
ਹਾਂਜੀ।
ਅਸੀਂ ਜਾ ਕੇ ਉੱਥੋਂ ਵੀ ਇਹੀ ਭਾਲਣਾ, ਉਹਨਾਂ ਨੇ ਕਹਿਣਾ ਓਏ ਇੱਥੋਂ ਹੀ ਗਏ ਹੋ ਤੁਸੀਂ, ਹੈਨਾ। ਉਹ ਜਿਵੇਂ ਨਾਨਕੇ ਜਾ ਕੇ ਨਹੀਂ ਬੱਚੇ ਵਿਗੜ ਕੇ ਆਉਂਦੇ, ਤੁਹਾਡੇ ਮਾਮਿਆਂ ਦੇ ਗਏ ਹੋਵੋਗੇ, ਉਹ ਤੁਹਾਨੂੰ ਇੰਨਾ ਵਿਗਾੜ ਦਿੰਦੇ ਆ, ਘਰੇ ਆ ਕੇ ਤੁਸੀਂ ਭਾਲਦੇ ਹੋ ਜਿਹਾ ਕੁਛ, ਸਾਡੇ ਨਾਲ ਉਵੇਂ ਹੀ ਹੋ ਰਿਹਾ।
ਹਾਏ ਹਾਏ,
ਨਨਕਾਣਾ ਸਾਹਿਬ ਜਾਣੇ ਦਾ ਇਤਫਾਕ ਹੋਇਆ ਹਲੇ?
ਕੱਲ ਜਾਣਾ ਜੀ, ਹੂੰ,
ਕੱਲ ਜਾਣਾ ਹੈ? ਕੱਲ ਯਾਨੀ ਕਿ ਅੱਜ ਆਖਰੀ ਰੋਜ਼ ਹੈ, ਕੱਲ ਜਾਓਗੇ।
ਕੱਲ ਜਾਵਾਂਗੇ ਜੀ। ਹਾਂਜੀ, ਬਹੁਤ ਬਹੁਤ।
ਤੇ ਕੀ ਫੀਲਿੰਗ ਨੇ, ਜਜ਼ਬਾਤ ਕੀ ਨੇ ਜਦੋਂ
ਬਾਬੇ ਨਾਨਕ ਨੂੰ ਅਸੀਂ ਸਿਰਫ ਆਪਦਾ ਗੁਰੂ ਨਹੀਂ ਮੰਨਦੇ, ਬਾਬੇ ਨਾਨਕ ਨਾਲ ਸਾਡਾ ਇਸ਼ਕ ਹੈ, ਹਨਾ, ਮੁਹੱਬਤ ਹੈ।
ਆਹਾ ਹਾ, ਕਿਆ ਬਾਤ,
ਜਿਵੇਂ ਬਾਬਾ ਬੁੱਲ੍ਹੇ ਸ਼ਾਹ ਨਾਲ ਹੈ, ਬਾਬਾ ਫਰੀਦ ਨਾਲ ਹੈ, ਉਵੇਂ ਬਾਬੇ ਨਾਨਕ ਨਾਲ ਸਾਡੀ ਮੁਹੱਬਤ ਹੈ, ਹਨਾ। ਤੇ ਜਿਹੜੀ ਵੀ ਬਾਬੇ ਨਾਨਕ ਦੀ ਜਿੱਥੇ ਪੈਰ ਪਿਆ ਉਹਦਾ, ਠੀਕ ਹੈ, ਜਿਹੜੀ ਧਰਤੀ ਤੇ ਉਹ ਜੰਮਿਆ, ਜਿੱਥੇ ਉਹਨਾਂ ਨੇ ਹਲ ਵਾਹਿਆ ਕਰਤਾਰਪੁਰ ਸਾਹਿਬ, ਜਿੱਥੇ ਉਹ ਫਿਰੇ ਹੋਣਗੇ, ਉਹਨਾਂ ਦੇ ਹੱਥ ਕਿਸੇ ਚੀਜ਼ ਨੂੰ ਲੱਗੇ ਹੋਣਗੇ, ਸਾਨੂੰ ਉਹ ਹਰ ਚੀਜ਼ ਪਿਆਰੀ ਹੈ, ਹਰ ਚੀਜ਼ ਮੁਕੱਦਸ ਹੈ ਸਾਡੇ ਲਈ ਉਹ।
ਅਹ ਬਾਬਾ ਜੀ ਦਾ ਪੈਗਾਮ ਵੀ ਆਹੀ ਸੀ ਕਿ ਇਨਸਾਨੀਅਤ ਨੂੰ ਫਰੋਗ ਦਿੱਤਾ ਜਾਏ, ਇਨਸਾਨੀਅਤ ਨੂੰ ਅੱਗੇ ਲਿਆਇਆ ਜਾਏ, ਇਨਸਾਨੀਅਤ ਹੀ ਸਭ ਤੋਂ ਪਹਿਲੇ ਆ।
ਹਾਂ, ਲਿਆਂਦਾ ਜਾਏ। ਹਾਂਜੀ,
ਹਾਂਜੀ।
ਤੇ ਇਨਸਾ
ਅਵਲ ਅਵਲ ਅੱਲਾ ਨੂਰ ਉਪਾਇਆ, ਕੁਦਰਤ ਤੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਆਹਾ ਆਹਾ ਹਾ।
ਸਭ ਤੋਂ ਆਖਰ ਤੇ ਫਿਰ ਹੋਈਏ ਉਹ ਵਾਹਿਗੁਰੂ ਦਾ ਖਾਲਸਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨਾਲ ਗੁਫ਼ਤਗੂ ਕਰਕੇ ਬਹੁਤ ਅੱਛਾ ਲੱਗਾ। ਆਪਣੇ ਮੇਜ਼ਬਾਨ ਮੁਬੀਨ ਅਹਿਮਦ ਨੂੰ Daily Social Pakistan ਤੋਂ ਇਜਾਜ਼ਤ ਦਿਵੋ। ਅੱਲਾ ਹਾਫਿਜ਼।
ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਿਤ ਸਾਰੇ, ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਿਤ ਸਾਰੇ, ਰੱਬ ਦਾ ਖੋਜ ਖੁਰਾ ਨਾ ਲੱਭਾ ਸਜਦੇ ਕਰ ਕਰ ਹਾਰੇ, ਰੱਬ ਦਾ ਖੋਜ ਖੁਰਾ ਨਾ ਲੱਭਾ ਸਜਦੇ ਕਰ ਕਰ ਹਾਰੇ, ਰੱਬ ਤਾਂ ਤੇਰੇ ਅੰਦਰ ਵਸਦਾ ਈ ਵਿੱਚ ਕੁਰਾਨ ਇਸ਼ਾਰੇ, ਰੱਬ ਤਾਂ ਤੇਰੇ ਅੰਦਰ ਵਸਦਾ ਈ ਵਿੱਚ ਕੁਰਾਨ ਇਸ਼ਾਰੇ, ਪਰ ਬੁੱਲ੍ਹੇ ਸ਼ਾਹ ਰੱਬ ਉਹਨੂੰ ਹੀ ਲੱਭਦਾ ਈ ਜਿਹੜਾ ਯਾਰ ਤੋਂ ਤਨ ਮਨ ਵਾਰੇ। ਇੰਨਾ ਕੁ ਇੰਨਾ ਕੁ ਮੈਨੂੰ ਆਨੰਦ ਆਇਆ ਨਾ, ਮਤਲਬ ਕਿ ਜਿਹੜੇ ਸਿੱਖ ਵੀਰ, ਸਿੱਖ ਯਾਤਰੀ ਚੜ੍ਹਦੇ ਪੰਜਾਬ ਤੋਂ lehndy punjab Pakistan ਆਏ ਨੇ ਔਰ ਸਾਈਂ ਜ਼ਹੂਰ ਸਾਹਿਬ ਨਾਲ ਉਹਨਾਂ ਦੀ ਮੁਲਾਕਾਤ ਹੋਈ ਏ, ਉਹਨਾਂ ਨੇ ਕਿੱਡੀ ਕਮਾਲ ਦੀ ਗੱਲ ਕੀਤੀ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਉਹਨਾਂ ਦਾ ਇੱਕ, ਮਤਲਬ ਕਿ ਉਹਨਾਂ ਨੂੰ ਗੁਰੂ ਨਹੀਂ ਮੰਨਦੇ, ਉਹਨਾਂ ਨਾਲ ਉਹਨਾਂ ਦਾ ਇੱਕ ਇਸ਼ਕ ਏ।
ਕਿਆ ਬਾਤ।
ਔਰ ਫਿਰ ਉਹਨਾਂ ਨੇ ਕਿਹਾ ਜੀ ਬੁੱਲ੍ਹੇ ਸ਼ਾਹ ਸਰਕਾਰ ਦਾ ਵੀ ਔਰ ਸੈਯਦ ਵਾਰਿਸ ਸ਼ਾਹ ਸਰਕਾਰ ਦਾ ਵੀ, ਇਹ ਜਿੰਨੇ ਵੀ ਅੱਲਾ ਦੇ ਔਲੀਆ ਇਕਰਾਮ ਨੇ, ਬਲਕਿ ਸ਼੍ਰੀ ਗੁਰੂ ਨਾਨਕ ਸਾਹਿਬ ਨੂੰ ਵੀ ਬਜ਼ਾਤੇ ਅਸੀਂ ਖੁਦ ਮੁਸਲਮ ਵੀ ਬੜਾ ਉਹਨਾਂ ਨੂੰ ਮੰਨਦੇ ਹਾਂ ਇੱਕ ਐਜ਼ ਏ ਵਲੀ ਦੇ ਤੌਰ ਤੇ ਕਿ ਉਹ ਰੱਬ ਦੇ ਨੇਕ ਬੰਦੇ ਸਨ ਔਰ ਉਹਨਾਂ ਨੇ ਸਾਡੇ ਔਲੀਆ ਅੱਲਾ ਦੇ ਨਾਲ ਬੜਾ ਟਾਈਮ ਸਪੈਂਡ ਕੀਤਾ, ਯਾਨੀ ਕਿ ਉਹਨਾਂ ਤੋਂ ਬੜੀ ਸਿੱਖ ਹਾਸਲ ਕੀਤੀ ਹੈ।
ਔਰ ਆਪ ਦਾ ਇਹੀ ਪ੍ਰਚਾਰ ਸੀ ਇਨਸਾਨੀਅਤ। ਜਿੱਦਾਂ ਕਿ ਹੁਣ ਦੇਖੋ ਕਿ ਉਹ ਸਿੱਖ ਵੀਰ ਇੱਥੇ ਆਏ ਨੇ ਤੇ ਸਾਡਾ ਇੱਕ ਮੁਸਲਮਾਨ ਵੀਰ ਹੀ ਹੈ ਕਿ ਐਂਕਰ ਜਿਹੜਾ ਉਹਨਾਂ ਨੂੰ ਪੁੱਛਦਾ ਪਿਆ, ਔਰ ਕਿੱਡੀ ਕਮਾਲ ਦੀ ਖੂਬਸੂਰਤ ਸਮਾਈਲ ਉਹ ਵੀ ਪਾਸ ਕਰਦੇ ਪਏ ਨੇ ਤੇ ਉਹ ਵੀ ਪਾਸ ਕਰਦੇ ਪਏ ਨੇ। ਉਹ ਕਹਿ ਰਹੇ ਨੇ ਕਿ ਸਾਨੂੰ ਇਦਾਂ ਲੱਗ ਰਿਹਾ ਕਿ ਜਿੱਦਾਂ ਅਸੀਂ ਨਾਨਕੇ ਪਿੰਡ ਆਏ ਹੋਏ ਹਾਂ। ਵੀਰੋ, ਇਸੇ ਚੀਜ਼ ਦਾ ਨਾਂ ਤੇ ਪੰਜਾਬ ਹੈ, ਇਸੇ ਚੀਜ਼ ਦਾ ਨਾਂ ਤੇ ਮੁਖਲਸਪਨ। ਵੀਰੋ, ਇਹੀ ਸੰਗਤਾਂ ਦਾ ਪਿਆਰ, ਇਹੀ ਸੰਗਤਾਂ ਦਾ ਪਿਆਰ ਸਾਨੂੰ, ਯਕੀਨ ਜਾਣੋ, ਸਾਨੂੰ ਇਹ ਸੰਤਾਲੀ ਦੀ ਵੰਡ ਯਾਦ ਕਰਵਾ ਦਿੰਦਾ ਹੈ। ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ। ਇਹ ਵੀਰੋ ਉਹੀ ਨਨਕਾਣਾ ਹੈ, ਇਹ ਸਾਡੇ ਸਿੱਖ ਵੀਰਾਂ ਦੀ ਜਨਮ ਭੂਮੀ ਸੀ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਹੋਇਆ। ਇਹ ਉਹਨਾਂ ਦੀ ਜਨਮ ਭੂਮੀ ਹੈ ਤੇ ਇਸੇ ਕਰਕੇ ਸਿੱਖ ਵੀਰ ਇੱਥੇ ਆਉਂਦੇ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਪਾਉਂਦੇ ਨੇ। ਸੋ ਵੀਡੀਓ ਦੇਖ ਕੇ ਬਹੁਤ ਦਿਲ ਭਾਵਿਕ ਹੋਇਆ ਆਪ ਜੀ ਦਾ ਪਿਆਰ ਦੇਖ ਕੇ।
ਜਿਹੜੇ ਸਾਡੇ ਚੜ੍ਹਦੇ ਪੰਜਾਬ ਤੋਂ ਸਿੱਖ ਵੀਰ ਆਏ, ਯਕੀਨ ਕਰੋ ਉਹਨਾਂ ਦੀ ਖੁਸ਼ੀ ਵੇਖ ਕੇ ਇੰਨਾ ਕੁ ਦਿਲ ਬਾਗ ਬਾਗ ਹੋਇਆ। ਯਕੀਨ ਕਰੋ ਕਿ ਵੇਖੋ, ਉਹ lehndy Punjab ਆਏ ਨੇ ਤੇ ਕਹਿ ਰਹੇ ਨੇ ਕਿ ਸਾਡਾ ਦਿਲ ਨਹੀਂ ਕਰਦਾ ਪਿਆ ਕਿ ਜਿਵੇਂ ਉਹ ਅਸੀਂ ਜਾਂਦੇ ਹਾਂ ਨਾ ਆਪਣੇ ਨਾਨਕੇ ਤੇ ਉਹ ਮਾਮੇ ਹੋਰੀ ਤੇ ਉਹ ਨਾਨੀ ਬੜੀਆਂ ਚੀਜ਼ਾਂ ਚੂਜ਼ਾਂ ਲੈ ਕੇ ਤੇ ਉਹ ਬੜਾ ਲਾਡ ਪਿਆਰ ਕਰਕੇ ਤੇ ਬੜਾ ਹੱਥ ਢਿੱਲਾ ਛੱਡ ਕੇ ਤੇ ਬੱਚੇ ਵਿਗਾੜ ਦਿੰਦੀ ਏ, ਤੇ ਉਹ ਜਦੋਂ ਘਰ ਵਾਪਸ ਆਉਂਦੇ ਤੇ ਉਹ ਉਦਾਸੀਆਂ ਪੈ ਜਾਂਦੀਆਂ ਤੇ ਉਹ ਉਹ ਪ੍ਰੋਟੋਕੋਲ ਨਹੀਂ ਨਾ ਮਿਲਦੇ। ਤੇ ਉਹ ਸਾਡੇ ਚੜ੍ਹਦੇ ਪੰਜਾਬ ਦੇ ਵੀਰ ਹੋਰੀ ਉਹ ਵੀ ਇਹੀ ਗੱਲਾਂ ਕਰਦੇ ਪਏ ਨੇ ਕਿ ਅਸੀਂ ਜਦੋਂ ਵਾਪਸ ਚੱਲ ਜਾਣਾ ਹੈ ਤੇ ਸਾਨੂੰ ਫਿਰ ਅਸੀਂ ਇਹ ਮੁਹੱਬਤਾਂ ਮਿਸ ਕਰਨੀਆਂ। ਵੇਖੋ, ਸਾਡਾ lehndapunjab ਹੋਵੇ ਜਾਂ chardhapunjab ਹੋਵੇ, ਇਹ ਸਾਰੇ ਪੰਜਾਬੀ ਵੀਰ ਆਪਸ 'ਚ ਭਰਾ ਨੇ। ਅਸੀਂ ਆਪਣੇ ਚੜ੍ਹਦੇ ਪੰਜਾਬ ਦੇ ਵੀਰਾਂ ਨੂੰ ਆਪਣਾ ਭਰਾ ਮੰਨਦੇ ਹਾਂ, ਠੀਕ ਹੈ। ਤੇ ਜਦੋਂ ਇੱਕ ਭਰਾ ਇੱਕ ਭਰਾ ਨੂੰ ਮਿਲਣ ਆਉਂਦਾ, ਵਿਛੜਿਆ ਭਰਾ, ਤੇ ਉਹਦੇ ਵਾਸਤੇ ਮੁਹੱਬਤਾਂ ਕਿਉਂ ਨਾ ਜਾਗਣ, ਕਿਉਂ ਨਾ ਉਹਦੀਆਂ ਖਿਦਮਤਾਂ ਕੀਤੀਆਂ ਜਾਣ।
ਵਾਹ,
ਤੇ ਉਹ ਫਿਰ ਉਹਨਾਂ ਨੇ ਜਾਂਦੇ ਹੋਏ ਇੱਕ ਬੜੀ ਵਧੀਆ ਗੱਲ ਵੀ ਕੀਤੀ ਕਿ ਸਾਡੇ ਉੱਧਰ ਬੜੀ ਮਸ਼ਹੂਰ ਕਹਾਵਤ ਹੈ ਕਿ ਜਿਹਨੇ ਲਾਹੌਰ ਨਾ ਵੇਖਿਆ ਉਹ ਜੰਮਿਆ ਹੀ ਨਹੀਂ।
ਲਾਹੌਰ ਨਹੀਂ ਵੇਖਿਆ ਜੰਮੇ। ਵਾਹ ਵਾਹ।
ਤੇ ਇਹ ਗੱਲ ਹਕੀਕਤ ਹੈ, ਕਿਉਂਕਿ ਇੱਧਰ ਦੇ ਵੰਨ ਸਵੰਨੇ ਖਾਣੇ, ਫਿਰ ਉਹਨਾਂ ਨੇ ਤੇ ਕਿਹਾ ਕਿ ਸਾਨੂੰ ਹਲਵਾ ਬੜਾ ਪਸੰਦ ਆਇਆ। ਹਰ ਬੰਦੇ ਦੀ ਇੱਕ ਆਪਣੀ ਆਪਣੀ ਪਸੰਦ ਹੈ, ਲੇਕਿਨ ਲਾਹੌਰ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਜਿਹੜੇ ਹੋਰ ਵੀ ਸਾਡੇ ਪੰਜਾਬੀ ਵੀਰ ਲਾਹੌਰ ਆ ਕੇ ਜਾ ਚੁੱਕੇ ਨੇ, ਉਹਨਾਂ ਨੂੰ ਪਤਾ ਕਿ ਇੱਥੇ ਬੇਤਹਾਸ਼ਾ ਵੰਨ ਸਵੰਨੇ ਖਾਣੇ ਨੇ ਤੇ ਬੰਦਾ ਖਾਣੇ ਡੇਲੀ ਵੀ ਇੱਕ ਇੱਕ ਖਾਂਦਾ ਰਹੇ ਨਾ ਤੇ ਉਹ ਨਹੀਂ ਮੁੱਕਦੇ। ਬਾਕੀ ਯਕੀਨ ਕਰੋ, ਸਾਡੇ ਚੜ੍ਹਦੇ ਪੰਜਾਬ ਦੇ ਵੀਰਾਂ ਦੀ ਮੁਹੱਬਤ ਵੇਖ ਕੇ, ਉਹਨਾਂ ਦਾ ਪਿਆਰ ਵੇਖ ਕੇ ਸਾਡੇ lehndy Punjab ਦੇ ਵੀਰਾਂ ਵਾਸਤੇ ਇੰਨੀ ਕੁ ਖੁਸ਼ੀ ਮਹਿਸੂਸ ਹੋਈ, ਇੰਨਾ ਕੁ ਮਾਣ ਮਹਿਸੂਸ ਹੋਇਆ ਆਪਣੇ ਚੜ੍ਹਦੇ ਪੰਜਾਬ ਦੇ ਵੀਰਾਂ ਤੇ, ਬਹੁਤ ਹੀ ਯਕੀਨ ਕਰੋ ਬਹੁਤ ਹੀ ਆਨੰਦ ਆਇਆ। ਵੀਡੀਓ ਆਪ ਜੀ ਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ ਤੇ ਇਸੇ ਤਰ੍ਹਾਂ ਹੀ sanjhapunjab ਦੀਆਂ ਮੁਹੱਬਤਾਂ ਨੂੰ ਸਪੋਰਟ ਕਰਦੇ ਰਹੋ ਤਾਂ ਕਿ ਸਾਡਾ ਇਹ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਪਿਆਰ ਮਜ਼ੀਦ ਵੱਧਦਾ ਰਹੇ। ਅਸੀਂ lehndy Punjab ਦੇ ਵੀਰ ਵੀ ਤੁਹਾਡੀਆਂ ਮੁਹੱਬਤਾਂ ਦੇ ਮੁੰਤਜ਼ਰ ਹਾਂ। ਸਾਡੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਤਰ੍ਹਾਂ ਹੀ ਸਾਡਾ ਪਿਆਰ ਵੱਧਦਾ ਰਹੇ। ਇਸ lehndy punjabdimohabat channel ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ, ਵੀਡੀਓ ਸਾਡੀ ਨੂੰ ਵੀ ਲਾਈਕ ਕਰਿਆ ਕਰੋ ਤਾਂ ਕਿ ਸਾਡਾ ਇੰਜ ਹੀ ਪਿਆਰ ਬਰਕਰਾਰ ਰਵੇ, ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਸਾਡੇ ਪੈਗਾਮ ਤੁਹਾਡੇ ਤੱਕ ਪਹੁੰਚਦੇ ਰਹਿਣ ਤੇ ਸਾਡੀ ਮੁਲਾਕਾਤ ਹੁੰਦੀ ਰਹੇ ਵੀਡੀਓ ਦੇ ਜ਼ਰੀਏ। ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਇਜਾਜ਼ਤ ਚਾਹਾਂਗੇ, ਰੱਬ ਰਾਖਾ।